ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗਾਂ ਤੇ ਇੱਕ ਮੱਝ ਤੇ ਇੱਕ ਟੌਪ ਕੁਆਲਿਟੀ ਦਾ ਕੱਟਾ। ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀਤੇ।
ਨਾਮ ਵੀਰ ਜੀ ਆਪਣਾ?
ਨਾਮ ਆਪਣਾ ਗੋਰਾ ਬਈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਧਾਤੇ ਸੜਕ ਦੇ ਘਰ ਆਪਣਾ।
ਮੱਝ ਦੀ ਜਾਣਕਾਰੀ ਦਿਓ ਵੀਰੇ।
ਮੱਝ ਵੀਰੇ ਤੀਜਾ ਸੂਆ, 13 ਕਿਲੋ ਦੀ ਓਟ ਤੇ ਮੰਗਾ ਰਹੇ ਤਾਂ 14 ਕਿਲੋ ਬਗਰ ਕੱਟਾ ਹਨਾ।
ਹਾਂਜੀ।
95,000 ਦੀ ਹਾਂ ਨਾ ਦੇਣੀ ਆ। ਮੈਂ ਠੰਡੀ ਸੀਲ ਆ, ਪਸਮਾ ਬਹੁਤ ਆ, ਕਰਕੇ ਥਣ ਨੇੜੇ ਆ।
ਠੀਕ ਹੈ ਜੀ।
ਜਿਹੜੀ ਚੱਕਰ ਲੈ ਤੰਗ ਆ।
ਠੀਕ ਹੈ। ਠੀਕ ਆ, ਆਜੋ ਗਾਂ ਤੇ ਆਜੋ ਵੀਰੇ।
ਗਾਂ ਵਾਲੇ ਬਾਈ ਥੋੜਾ ਜਿਹਾ ਮੂਹਰ ਨੂੰ ਆ ਵੀਰੇ। ਆਪਾਂ ਫੁੱਲ ਵੀਡੀਓ ਧਾਰਾਂ ਮਾਰੀਆਂ ਨਾ।
ਹਾਂਜੀ।
ਚਾਰੇ ਥਣ ਹੈ ਮਾੜੇ ਮਾੜੇ ਅੱਡੋ ਅੱਡੀ ਦੇ ਅੱਡੋ ਮਾੜੇ ਮਾੜੇ ਜੇ।
ਹਾਂ ਹਾਂ।
ਦੁੱਧ ਇੱਕੋ ਜਾਊਗਾ। 25,000 ਦੇ ਦਾਂਗੇ ਆਪਾਂ, 1000 ਛੱਡ ਦਾਂਗੇ।
24 ਦੇ ਦਾਂਗੇ।
ਹਾਂ। ਇਹ ਅੱਜ ਮੰਡੀੋਂ ਲਈ ਸੀ ਆਪਾਂ।
ਇੱਧਰ ਵੀ ਕੱਟਾ। ਕੱਟਾ।
ਕੱਟਾ ਦੇ ਦਾਂਗੇ 65,000 ਦਾ, ਸਮਰਾਟ ਬੁੱਲ ਦਾ।
ਹਾਂਜੀ।
ਬਹੁਤ ਚੰਗੀ ਮਿਹਨਤ ਕੱਟਾ ਹੈ।
ਲਓ ਜੀ, ਬਾਈ ਨੇ ਬਾਕੀ ਆਪਣੇ ਸ਼ਾਰਟ ਵੀਡੀਓ 'ਚ ਵੀ ਰੇਟ ਦੱਸਤੇ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਕੀ ਵੱਡੀ ਵੀਡੀਓ 'ਚ ਤੋਰਾ ਤਰਾ ਦਿਖਾ ਵਾ।
ਮੱਝ ਦੀ ਫੁੱਲ ਗਾਰੰਟੀ ਦੇਵਾਂਗੇ ਆਪਾਂ, ਘਰੋਂ ਵਾਪਸ ਕਰ ਜੇ ਤੇਰਾ ਨਾ ਹੋਇਆ।
ਠੀਕ ਹੈ ਜੀ।
ਗਾਂ ਆਪਾਂ ਮੰਡੀੋਂ ਲਈ ਆ, ਇਹਦੀ ਕੋਈ ਗਾਰੰਟੀ ਲੈਂਦੇ।
ਠੀਕ ਹੈ ਜੀ।
ਇਹ ਦੁੱਧ ਦੇ ਦੇ 12 ਦੇ ਦੇ, 15 ਦੇ, ਜਿਹੋ ਜਿਹਾ ਭਾਅ ਉਹੋ ਜਿਹਾ ਮੁੱਲ ਇਹਦਾ।
ਠੀਕ ਆ, ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਕੀਤੇ ਆ।
ਹਾਂ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ।
ਹਾਂਜੀ।
ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.